Parmish verma ਦੇ divorce ਦੀਆਂ ਖਬਰਾਂ ਸਾਰੇ ਪਾਸੇ ਚੱਲੀਆਂ ਹੋਈਆਂ ਨੇ। ਅਸਲ ਗੱਲਬਾਤ ਕੀ ਆ, ਕਿਸੇ ਨੂੰ ਨਹੀਂ ਪਤਾ ਆ। Parmish verma ਨੇ ਵੀ ਹਾਲੇ ਤੱਕ ਕੁਝ ਕਲੀਅਰ ਨਹੀਂ ਕੀਤਾ ਹੈ ਆਪਣੇ Instagram ਤੇ ਲਾਈਵ ਆ ਕੇ, ਪਰ Instagram ਤੇ ਕੁਝ ਵੀਡੀਓਜ਼ Parmish verma ਨੇ ਸ਼ੇਅਰ ਕੀਤੀਆਂ ਨੇ ਜੋ ਕਿ ਕੱਲ੍ਹ ਦੀਆਂ ਨੇ। ਜੀ ਹਾਂ ਦੋਸਤੋ, Parmish verma ਨੇ ਕੱਲ੍ਹ ਆਪਣਾ ਪਹਿਲਾ ਲਾਈਵ ਕੰਸਰਟ ਲਾਇਆ ਆਪਣੇ ਡਾਈਵੋਰਸ ਤੋਂ ਬਾਅਦ ਭੋਪਾਲ ਦੇ ਵਿੱਚ, ਅਤੇ ਉੱਥੇ ਦੀਆਂ ਕੁਝ ਵੀਡੀਓਜ਼ ਨੇ ਜਿਹੜੀਆਂ ਉਹ ਸ਼ੇਅਰ ਕੀਤੀਆਂ ਹੋਈਆਂ ਨੇ Parmish verma ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਉਹਨਾਂ ਵੀਡੀਓਜ਼ ਕਲਿੱਪ ਦੇ ਵੱਲ।
ਉਹ ਫਿਊਚਰ ਦੇ ਟਿਕਾ ਨਹੀਂ ਲੈਂਦੇ ਲੀਡਰ ਤਕੜੇ ਜੱਟੀ ਦੇ।
ਸੋ ਦੋਸਤੋ, Parmish verma ਨੇ ਇਹ ਲਾਈਵ ਕੰਸਰਟ ਆਪਣਾ ਲਾਇਆ ਲਾਡੀ ਚਹਿਲ ਦੇ ਨਾਲ। ਤੁਸੀਂ ਜਾਣਦੇ ਹੋ Parmish verma ਦਾ ਭਰਾ, ਜੀ ਹਾਂ ਦੋਸਤੋ, ਯਾਰ ਦੋਸਤ ਵੀ ਅਤੇ ਭਰਾ ਵੀ ਲਾਡੀ ਚਹਿਲ, ਦੋਨਾਂ ਨੇ ਲਾਈਵ ਸ਼ੋਅ ਲਾਇਆ ਕਿਉਂਕਿ ਦੋਨਾਂ ਦੇ ਹੀ ਗਾਣੇ ਆਏ ਹੋਏ ਨੇ, ਤੁਹਾਨੂੰ ਪਤਾ ਆ, ਭੋਪਾਲ ਦੇ ਵਿੱਚ। ਅਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜੀ ਤੁਸੀਂ ਗੱਲ ਸੋਚ ਰਹੇ ਹੋ ਕਿ Parmish verma ਨੇ ਡਾਈਵੋਰਸ ਦੇ ਬਾਰੇ ਬੋਲਿਆ ਕਿ ਨਹੀਂ ਬੋਲਿਆ, ਜੀ ਨਹੀਂ, ਕਿਉਂਕਿ ਉਹ ਉਹਨਾਂ ਦਾ ਪਰਸਨਲ ਮੈਟਰ ਆ, ਉਹ ਸੋਸ਼ਲ ਮੀਡੀਆ 'ਤੇ ਨਹੀਂ ਬੋਲ ਕੇ ਦੱਸਣਾ ਚਾਹੀਦਾ ਆ। ਬਾਕੀ ਉਹਨਾਂ ਦੀ ਆਪਣੀ ਪਰਸਨਲ ਲਾਈਫ ਆ, ਉਹ ਆਪਣੇ ਡਿਸੀਜਨ ਖੁਦ ਲੈ ਸਕਦੇ ਨੇ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਹਰ ਇੱਕ ਦੇ ਕੋਲ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।